ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਆਪ ਜੀ ਦੇ ਨਾਲ ਮੈਂ ਦੋ ਤਿੰਨ ਗੱਲਾਂ ਸਾਂਝੀਆਂ ਕਰਨੀਆਂ, ਬੇਨਤੀਆਂ ਕਰਨੀਆਂ ਤੇ ਜੇਕਰ ਇਹ ਗੱਲਾਂ ਮੇਰੀਆਂ ਸਹੀ ਲੱਗੀਆਂ ਤਾਂ ਸ਼ੇਅਰ ਦਾਸ ਨੂੰ ਜ਼ਰੂਰ ਕਰਨਾ। ਸੋ ਆਪਾਂ ਗੁਰਦੁਆਰਾ ਸਾਹਿਬ ਜਾ ਵੜਨੇ ਆ, ਕਿਸੇ ਵੀ ਸਥਾਨ ਤੇ ਜਾ ਵੜਨੇ ਆ, ਤੀਰਥਾਂ ਤੇ ਜਾ ਵੜਨੇ ਆ, ਜਿਵੇਂ ਅੰਮ੍ਰਿਤਸਰ ਸਾਹਿਬ, ਸੱਚ ਸ੍ਰੀ ਹਜ਼ੂਰ ਸਾਹਿਬ ਜੀ ਜਾ ਵੜਨੇ ਆ। ਆਪਾਂ ਕੀ ਕਰਦੇ? ਆਪਾਂ ਦੇਖਦੇ ਆ ਬਈ ਕਿਸੇ ਦੇ ਜੁੱਤੀ ਕਿੰਨੀ ਮਹਿੰਗੀ ਪਾਈ ਹੈ, ਜੋੜਾ, ਕਿਸੇ ਦੇ ਬੂਟ ਕਿੰਨੇ ਮਹਿੰਗੇ ਪਾਏ ਆ, ਕਿਸੇ ਦੇ ਚੱਪਲ ਪਾਈਆਂ ਨੇ। ਸੋ ਆਪਾਂ ਨਿਗਾਹ ਰੱਖਦੇ ਆ, ਜਦੋਂ ਉਹ ਬਾਈ ਜੀ ਜਾ ਵੜਦੇ ਆ ਮਹਾਰਾਜ ਦੀ ਹਜ਼ੂਰੀ 'ਚ, ਦਰਬਾਰ ਸਾਹਿਬ 'ਚ ਮੱਥਾ ਟੇਕਣ, ਆਪਾਂ ਮਗਰੋਂ ਉਹਨਾਂ ਦੀ ਜੁੱਤੀ ਚੱਕ ਲੈਂਦੇ ਹਾਂ ਜਾਂ ਬੂਟ ਜਾਂ ਚੱਪਲਾਂ। ਸੋ ਭਰਾਵੋ, ਇਹੋ ਜਿਹੇ ਕੰਮ ਨਾ ਕਰਿਆ ਕਰੋ। ਲੋਕਾਂ ਦੀਆਂ ਜੁੱਤੀ, ਬੂਟ, ਚੱਪਲਾਂ ਨਾ ਚੱਕਿਆ ਕਰੋ। ਆਪਾਂ ਪਾਪੀ ਬਣਦੇ ਹਾਂ। ਗੁਰੂ ਘਰ 'ਚ ਵੀ ਜਾ ਕੇ ਆਪਾਂ ਚੋਰੀਆਂ ਕਰਦੇ ਹਾਂ, ਪਰ ਆਪਾਂ ਨੂੰ ਚੰਗਾ ਨਹੀਂ ਲੱਗਦਾ। ਇਹ ਗੱਲਾਂ ਆਪਾਂ ਨੂੰ ਚੰਗੀਆਂ ਨਹੀਂ ਲੱਗਦੀਆਂ। ਸੋ ਆਪਾਂ ਚੋਰੀ ਨਾ ਕਰਿਆ ਕਰੀਏ, ਗੁਰੂ ਘਰ 'ਚ ਜੁੱਤੀਆਂ ਨਾ ਚੱਕਿਆ ਕਰੀਏ। ਜੇਕਰ ਮੇਰੇ ਵਿਚਾਰ ਸਾਂਝੇ ਲੱਗੇ ਤਾਂ, ਗੱਲਾਂ ਚੰਗੀਆਂ ਲੱਗੀਆਂ ਤਾਂ ਸ਼ੇਅਰ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।